ਚਲੋ ਖੁਸ਼ੀਆਂ ਵਾਪਸ ਆਈਆਂ ਨੇ, ਉਹ ਤਾਂ ਵਾਪਸ ਆ ਨਹੀਂ ਸਕਦਾ, ਤਾਂ ਉਹਦੀ ਰੂਹ ਮੈਂ ਕਹਿੰਦਾ ਚਾਹੇ ਦੁਬਾਰੇ ਆਈ ਹੈ ਕਿਸੇ ਵੀ ਰੂਪ ਦੇ ਵਿੱਚ, ਅਤੇ ਮੇਰੀ ਤਾਂ ਦਿਲੀ ਇੱਛਾ ਹੈ ਉੱਥੇ ਜਾ ਕੇ ਅਖਾੜਾ ਲਾਈਏ, ਹੈ ਨਾ ਹੈ ਨਾ।
ਕਿਆ ਬਾਤ ਹੈ, ਕਿਆ ਬਾਤ।
ਪਹਿਲਾਂ ਤਾਂ ਮੈਂ ਜਦੋਂ ਸਵੇਰੇ ਨਿਊਜ਼ ਦੇਖੀ ਨਾ, ਪੰਜ ਛੇ ਮਿੰਟ ਤਾਂ ਮੈਂ ਬਹੁਤ ਰੋਇਆ ਰੱਜ ਕੇ। ਮੈਨੂੰ ਇੱਦਾਂ ਲੱਗਿਆ ਕਿ ਇੱਕ ਬਹੁਤ ਵੱਡੀ ਖੁਸ਼ੀ ਜਾਂ ਗਮ ਆਪਾਂ ਦਿਲ 'ਚ ਦੱਬੀ ਬੈਠੇ ਸੀ, ਹੈ ਨਾ।
ਜੀ।
ਅਤੇ ਮੈਨੂੰ ਉਹ ਹਵੇਲੀ ਯਾਦ ਆਈ, ਹੈ ਨਾ, ਉੱਥੇ ਹੁਣ ਜਿਹੜੀ ਬੇਰੌਣਕ ਹੋ ਗਈ ਸੀ।
ਅਸੀਂ ਲੱਤਾਂ ਖਿੱਚਣੋਂ ਬਾਜ ਹੀ ਨਹੀਂ ਆਉਂਦੇ। ਸਿੱਧੂ ਵੀ ਇੰਟਰਵਿਊਜ਼ ਦੇ ਵਿੱਚ ਕਹਿੰਦਾ ਹੁੰਦਾ ਵੀ ਤੁਸੀਂ ਮਰਨ ਤੋਂ ਬਾਅਦ ਬੰਦੇ ਦਾ ਮੁੱਲ ਪਾਉਂਦੇ ਹੋ।
ਪਰ ਇਹ ਉਹੀ ਲੋਕੀ ਨੇ ਜਿਹੜੇ ਸਿੱਧੂ ਨੂੰ ਵੀ ਜਿਉਂਦੇ ਦੀ ਮਾੜਾ ਕਹਿੰਦੇ ਸੀ ਅਤੇ ਮਰਨ ਤੋਂ ਬਾਅਦ ਹੀ ਤਖਤੀਆਂ ਚੱਕ ਕੇ ਨਾ ਸਭ ਤੋਂ ਮੂਹਰੇ ਖੜ੍ਹੇ ਹੁੰਦੇ ਆ, ਸਿੱਧੂ ਬਾਈ ਅਮਰ ਰਹੇ। ਆਪਾਂ ਕਿਸੇ ਦੀ ਚੜ੍ਹਾਈ ਨਹੀਂ ਕਰ ਸਕਦੇ, ਜੇ ਕੋਈ ਤਰੱਕੀ ਕਰ ਰਿਹਾ ਤਾਂ ਸਾਨੂੰ ਸਿੱਖਣਾ ਚਾਹੀਦਾ।
ਤੇ ਬੜਾ ਵਧੀਆ ਲੱਗ ਰਿਹਾ ਦੇਖ ਕੇ। ਤੁਸੀਂ ਤਾਂ ਫੋਨ ਦੀ ਆਪਣੇ WhatsApp ਦੀ ਡੀਪੀ ਵੀ ਲਗਾ ਲਈ ਹੈ।
ਮੈਨੂੰ ਲੱਗਿਆ ਯਾਰ ਡੀ ਪੀ ਲਾਉਣੀ ਚਾਹੀਦੀ ਹੈ ਅਤੇ ਮੈਂ ਨਾਲ ਦੀ ਨਾਲ ਲਾ।
ਹੂੰ। ਇੱਕ ਐਤਵਾਰ ਸੀਗਾ ਉਨੱਤੀ ਪੰਜ ਦੋ ਬਾਈ ਦਾ, ਹੈ ਨਾ, ਜਦੋਂ ਤੁਸੀਂ ਆਪਣੇ ਖੇਤਾਂ ਦੇ ਵਿੱਚ ਸੀ, ਮੈਨੂੰ ਹਜੇ ਵੀ ਚੇਤਾ ਹੈ, ਤੁਹਾਨੂੰ ਫੋਨ ਕੀਤਾ ਗਿਆ, ਤੁਸੀਂ ਬੜਾ ਰੋਏ।
ਹਾਂਜੀ,
ਅੱਜ ਵੀ ਮੈਂ ਤੁਹਾਨੂੰ ਫੋਨ ਕੀਤਾ, ਤੁਸੀਂ ਭੱਜੇ ਭੱਜੇ ਆਏ ਹੋ, ਨਹੀਂ ਤਾਂ ਅਦਰਵਾਈਜ਼ ਸੂਟਡ ਬੂਟਡ ਹੁੰਦੇ ਨੇ। ਅੱਜ ਚਾਅ ਦੇ ਵਿੱਚ ਹੀ ਮੈਨੂੰ ਲੱਗਦਾ ਤੁਸੀਂ ਭੱਜੇ ਹੋਏ ਹੋ।
ਮੈਨੂੰ ਬੜੀ ਖੁਸ਼ੀ ਹੋ ਰਹੀ ਹੈ। ਮੈਂ ਘਰੇ ਮੈਂ ਖਾਣ ਲੱਗਿਆ ਸੀਗਾ, ਮੈਂ ਖਾਧਾ ਨਹੀਂ, ਮੈਂ ਕਿਹਾ ਚੱਲ ਜਾਂ ਤਾਂ ਉੱਥੇ ਜਾ ਕੇ ਖਾਵਾਂਗੇ।
ਜੀ।
ਮੈਨੂੰ ਅੱਜ ਇੱਦਾਂ ਲੱਗਿਆ ਕਿ ਆਪਣੀ ਖੁਸ਼ੀ ਹੈ ਜਿੱਦਾਂ ਆਪਣੇ ਪਰਿਵਾਰ ਨਾਲ ਕੁਝ ਹੁੰਦਾ।
ਹੂੰ।
ਪਹਿਲਾਂ ਤਾਂ ਪੰਜ ਛੇ ਮਿੰਟ ਮੈਂ ਰੋਇਆ ਬਹੁਤ ਜ਼ਿਆਦਾ, ਹੁਣ ਫੇਰ ਇਮੋਸ਼ਨਲ ਹੋ ਰਹੇ ਹਾਂ ਥੋੜ੍ਹੇ ਥੋੜ੍ਹੇ।
ਹਾਂ, ਇਮੋਸ਼ਨਲ ਹੋ ਰਹੇ ਹੋ। ਉਸ ਹਵੇਲੀ ਦੇ ਵਿੱਚ ਡੇਢ ਸਾਲ ਮਾਤਮ ਦਾ ਮਾਹੌਲ ਰਿਹਾ।
ਇਸ ਤੋਂ ਵਧੀਆ ਨਾ ਇੱਦਾਂ ਕਰਦਾ ਸੀ ਯਾਰ ਇਹ ਨਾ ਹੀ ਹੁੰਦੀ ਤਾਂ, ਹੈ ਨਾ।
ਹੂੰ ਹੂੰ
ਮਤਲਬ ਉਹ ਸਾਨੂੰ ਡਰਾਉਂਦੀ ਸੀ, ਖਾਣ ਨੂੰ ਆਉਂਦੀ ਸੀ ਵੀ ਕਿਉਂ ਬਣਾਈ ਗਈ ਹੈ।
ਹੂੰ
ਸ਼ਾਇਦ ਉਹਦੀਆਂ ਖੇਡਾਂ ਨੇ, ਹੋ ਸਕਦਾ ਉਹੀ ਰੂਹ ਦੁਬਾਰੇ ਸਾਡੇ ਕੋਲ ਆ ਗਈ ਹੈ, ਸਾਨੂੰ ਇੱਦਾਂ ਫੀਲ ਹੋ ਰਿਹਾ।
ਰਾਈਟ। ਵਾਹਿਗੁਰੂ ਕਰੇ। ਹਾਂ, ਧੰਨ ਜਿਗਰਾ ਉਹਨਾਂ ਦਾ। ਪਹਿਲੇ ਉਹਨਾਂ ਨੇ ਸਿੱਧੂ ਵਰਗਾ ਝੋਟਾ, ਹੈ ਨਾ, ਲੈਜੈਂਡ ਨੂੰ ਜਨਮ ਦਿੱਤਾ, ਫਿਰ ਉਸ ਤੋਂ ਬਾਅਦ ਬਾਈ ਅੱਜ ਤੱਕ ਮੈਂ ਉਸ ਮਾਂ ਨੂੰ ਵਿਲਾਪ ਕਰਦਿਆਂ ਹੋਇਆਂ ਤੇ ਮਤਲਬ ਵੈਣ ਪਾਉਂਦੇ ਨਹੀਂ ਦੇਖਿਆ।
ਜਿਗਰਾ ਬਹੁਤ ਵੱਡਾ ਉਹਨਾਂ ਦਾ।
ਬਹੁਤ ਵੱਡਾ। ਇਲੈਕਸ਼ਨਸ ਦੇ ਵਿੱਚ ਵੀ ਸਿੱਧੂ ਜਦੋਂ ਖੜੇ ਸੀ, ਉਦੋਂ ਵੀ ਤੁਸੀਂ ਬਕਾਇਦਾ ਆਪਣੀ ਜਿਹੜੀ ਪ੍ਰੈਜ਼ੈਂਸ ਹੈ ਉਹ ਉਹਨਾਂ ਦੇ ਨਾਲ ਰੱਖੀ ਹੈ।
ਤੁਸੀਂ ਸ਼ਾਇਦ ਉਹ ਵੀਡੀਓ ਦੇਖਿਆ ਹੋਇਆ ਇਲੈਕਸ਼ਨਾਂ ਦੇ ਵਿੱਚ, ਮੈਨੂੰ ਬਾਈ ਨੇ ਨਾ ਫੋਨ ਕੀਤਾ ਨਾ ਉਹਨੇ ਸੱਦਿਆ।
ਜੀ। ਹੂੰ।
ਮੈਂ ਹੈਲਪ ਕਰਨ ਗਿਆ ਸੀ, ਮੈਂ ਕਿਹਾ ਇਲੈਕਸ਼ਨਾਂ 'ਚ ਕੋਈ ਕਲਾਕਾਰ ਭਰਾ ਖੜ੍ਹਾ ਤਾਂ ਉਹਦੀ ਹੈਲਪ ਕਰੀਏ ਜਾ ਕੇ। ਸ਼ਾਇਦ ਉਹ ਪਹਿਲਾ ਕਲਾਕਾਰ ਸੀ ਜਿਹਨੇ ਪਿੰਡ ਨਹੀਂ ਛੱਡਿਆ, ਔਰ ਇਹ ਨਹੀਂ ਪਤਾ ਸੀ ਇਹ ਵੀਡੀਓ ਇੱਕ ਦਿਨ ਇੱਦਾਂ ਇਹਨਾਂ ਨੂੰ ਯਾਦ ਕਰਾਂਗੇ।
ਸਿੱਧੂ ਮੂਸੇਵਾਲੇ ਦੇ ਫਾਦਰ ਨੇ ਵੀ ਇਹ ਸਟੇਟਮੈਂਟ ਕੁਝ ਸਮਾਂ ਪਹਿਲਾਂ ਦਿੱਤੀ ਸੀ ਕਿ ਜੇ ਸਿੱਧੂ ਹੁੰਦਾ, ਜੇ ਉਹ ਜਿਉਂਦਾ ਹੁੰਦਾ ਤੇ ਡੈਫੀਨੇਟਲੀ ਉਹ ਕਿਸਾਨੀ ਮੋਰਚੇ ਦੇ ਵਿੱਚ ਸਭ ਤੋਂ ਅੱਗੇ ਹੋ ਕੇ ਆਪਣੇ ਹੱਕ ਦੇ ਲਈ ਖੜਦਾ।
ਬਿਲਕੁਲ ਜੀ, ਪਿਛਲੇ ਅੰਦੋਲਨ ਦੇ ਵਿੱਚ ਵੀ ਉਹਨੇ ਬਹੁਤ ਵੱਡਾ ਸਹਿਯੋਗ ਦਿੱਤਾ ਸੀ। ਆਪਾਂ ਗਾਣਾ ਵੀ ਕੀਤਾ ਫਾਰਮਰ ਪ੍ਰੋਟੈਸਟ ਟੂ, ਪਰ ਉਹ ਪਤਾ ਨਹੀਂ ਡਿਲੀਟ ਹੋ ਗਿਆ YouTube ਤੋਂ।
ਉਸੇ ਤਰ੍ਹਾਂ ਜਿਸ ਤਰ੍ਹਾਂ ਸਿੱਧੂ ਦੇ ਗਾਣੇ ਰਿਲੇਟ ਹੋਏ ਨੇ।
ਚਲੋ ਕੋਈ ਗੱਲ ਨਹੀਂ, ਔਰ ਜੇ ਸਿੱਧੂ ਬਾਈ ਹੁੰਦਾ ਤਾਂ ਅੱਜ ਉਹਨੇ ਝੰਡਾ ਚੱਕ ਕੇ ਸਭ ਤੋਂ ਮੂਹਰੇ ਖੜ੍ਹਾ ਹੋਣਾ ਸੀ।
ਵੈਰੀ ਰਾਈਟ। ਮੈਂ ਅੱਜ ਉਸ ਬਾਪ ਨੂੰ ਦੇਖ ਕੇ ਇਹ ਮਹਿਸੂਸ ਕਰ ਰਹੀ ਸੀ ਜਜ਼ਬਾਤੀ ਹੁੰਦਿਆਂ ਹੋਇਆਂ ਵੀ ਜਿਸ ਬੱਚੇ ਨੂੰ ਉਹਨੇ ਹੱਥ ਵਿੱਚ ਲੈ ਕੇ ਸਿੱਧੂ ਦੀ ਫੋਟੋ ਨਾਲ ਫੋਟੋ ਖਿਚਵਾਈ ਆ, ਤੇ ਜੇ ਸਮਾਂ ਵਾਕਈ ਥੋੜ੍ਹਾ ਜਿਹਾ ਸਾਥ ਹੋਰ ਦਿੰਦਾ ਤੇ ਅੱਜ ਉਸੇ ਹੱਥਾਂ ਦੇ ਵਿੱਚ ਪੋਤਰਾ ਹੁੰਦਾ।
ਮਾਂ ਬਾਪ ਨਾ ਉਹ ਦਰਦ ਉਹੀ ਜਾਣਦੇ ਆ, ਔਰ ਜਦੋਂ ਉਹ ਬੱਚਾ ਇੰਨੀ ਤਰੱਕੀ ਕਰਦਾ, ਉਸ ਤੋਂ ਬਾਅਦ ਇੱਕਦਮ ਵਿਛੜ ਜੇ, ਹੈ ਨਾ, ਪਤਾ ਨਹੀਂ ਕਿੱਦਾਂ ਉਹਨੇ ਇਮੋਸ਼ਨ ਸਾਂਭੀਆਂ ਹੋਣੀਆਂ।
ਹਾਂ ਜੀ, ਬਿਲਕੁਲ।
ਆਪਾਂ ਗੱਲਾਂ ਕਰ ਸਕਦੇ ਹਾਂ, ਹੈ ਨਾ, ਪਰ ਇੱਕ ਮਾਂ ਹੀ ਜਾਣਦੀ ਹੈ ਕਿ ਕਿੱਦਾਂ ਉਹਨੇ ਦੁੱਖ ਹੰਢਾਇਆ।
ਗਮ ਹੋਵੇ ਜਾਂ ਫਿਰ ਖੁਸ਼ੀ, ਅਥਰੂ ਹੀ ਨਿਕਲਦੇ ਨੇ, ਹੈ ਨਾ, ਉਹੀ ਸਾਡੇ ਜਜ਼ਬਾਤਾਂ ਨੂੰ ਬਿਆਨ ਕਰਦੇ ਨੇ। ਅੱਜ ਇੱਕ ਐਤਵਾਰ ਉਹ ਹੈ ਜਦੋਂ ਚਾਰੇ ਪਾਸੇ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਅੱਜ ਫਿਰ ਤੋਂ ਮੂਸਾ ਦੀ ਜਿਹੜੀ ਹਵੇਲੀ ਹੈ ਉਸ ਦੇ ਵਿੱਚ ਕਿਲਕਾਰੀਆਂ ਗੂੰਜ ਰਹੀਆਂ ਨੇ, ਕਿਉਂਕਿ ਮਾਤਾ ਚਰਨ ਕੌਰ ਨੇ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਨੂੰ ਜਨਮ ਦਿੱਤਾ ਹੈ। ਉੱਥੇ ਦੂਜੇ ਪਾਸੇ ਉਹ ਕਲਾਕਾਰ, ਉਹ ਪਰਿਵਾਰ, ਉਹ ਭਰਾ ਨਾਲ ਨੇ ਜੋ ਉਸ ਵਕਤ ਜਦੋਂ ਸਿੱਧੂ ਇਸ ਦੁਨੀਆ ਤੋਂ ਰੁਖਸਤ ਹੋਇਆ ਸੀ ਹੁੱਕਾ ਮਾਰ-ਮਾਰ ਰੋਏ ਸੀ, ਔਰ ਅੱਜ ਉਹ ਫਿਰ ਤੋਂ ਉਹਨਾਂ ਦੀ ਅੱਖਾਂ ਦੇ ਵਿੱਚ ਅਥਰੂ ਵੇਖੇ ਗਏ ਨੇ, ਫਿਰ ਤੋਂ ਜਿਹੜੀਆਂ ਅੱਖਾਂ ਅੱਖਾਂ ਭਰੀਆਂ ਵੇਖੀਆਂ ਗਈਆਂ ਨੇ, ਪਰ ਅੱਜ ਦੇ ਅਥਰੂ ਖੁਸ਼ੀ ਦੇ ਅਥਰੂ ਨੇ। ਸੋ ਇਹ ਪੂਰਾ ਜਿਹੜਾ ਸਮਾਂ ਸੀਗਾ ਡੇਢ ਸਾਲਾਂ ਦਾ, ਹੈ ਨਾ, ਇਹ ਕਿਸ ਤਰੀਕੇ ਨਾਲ ਗਮ ਉਦਾਸੀ ਤੋਂ ਬਾਅਦ ਅੱਜ ਖੁਸ਼ੀਆਂ ਦੇ ਵਿੱਚ ਬਦਲਿਆ, ਇਸ ਦੇ ਲਈ ਅਸੀਂ ਬੁਲਾਇਆ ਹੈ one and only Resham Singh Anmol ji ਨੂੰ। ਸੋ ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਤੁਹਾਡੇ ਰੂਬਰੂ ਵੀ ਕਰਵਾਵਾਂਗੇ। ਸੋ ਸਤਿ ਸ਼੍ਰੀ ਅਕਾਲ ਪਹਿਲੇ ਤੇ, ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, Thank you so much.
ਅੱਜ ਦੀ ਜਿਹੜੀ ਸਵੇਰ ਹੈ, ਹੈ ਨਾ, ਮੈਨੂੰ ਲੱਗਦਾ ਅੱਜ ਦੀ ਕਿਰਨ ਦੇ ਨਾਲ ਜਿਹੜੀ ਇੱਕ ਨਵੀਂ ਉਮੀਦ, ਇੱਕ ਨਵੇਂ ਬੱਚੇ ਨੇ ਜਨਮ ਲਿਆ ਹੈ ਹਵੇਲੀ ਦੇ ਵਿੱਚ, ਟਿੱਬਿਆਂ ਦਾ ਪੁੱਤ ਦੁਬਾਰਾ ਤੋਂ ਇੱਕ ਵਾਰ ਆਇਆ ਹੈ, ਨਾ, ਤੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਜਦੋਂ ਸਵੇਰੇ ਨਿਊਜ਼ ਦੇਖੀ ਨਾ, ਪੰਜ ਛੇ ਮਿੰਟ ਤਾਂ ਮੈਂ ਬਹੁਤ ਰੋਇਆ ਰੱਜ ਕੇ।
ਜੀ।
ਮਤਲਬ ਮੈਨੂੰ ਸਮਝ ਨਹੀਂ ਆਇਆ ਕਿ ਮੈਂ ਕਿਉਂ ਰੋਇਆ, ਮੈਨੂੰ ਆਪ ਨਹੀਂ, ਮੈਨੂੰ ਇੱਦਾਂ ਲੱਗਿਆ ਕਿ ਇੱਕ ਬਹੁਤ ਵੱਡੀ ਖੁਸ਼ੀ ਜਾਂ ਗਮ ਆਪਾਂ ਦਿਲ 'ਚ ਦੱਬੀ ਬੈਠੇ ਸੀ, ਹੈ ਨਾ।
ਜੀ।
ਅਤੇ ਅੱਜ ਜਦੋਂ ਮੈਂ ਨਿਊਜ਼ ਦੇਖੀ ਅਤੇ ਮੈਨੂੰ ਉਹ ਹਵੇਲੀ ਯਾਦ ਆਈ, ਹੈ ਨਾ, ਉੱਥੇ ਹੁਣ ਜਿਹੜੀ ਬੇਰੌਣਕ ਹੋ ਗਈ ਸੀ, ਡੇਢ ਸਾਲ ਬਾਅਦ ਉਸ ਹਵੇਲੀ ਦੇ ਵਿੱਚ ਖੁਸ਼ੀਆਂ ਆਈਆਂ ਨੇ।
ਰਾਈਟ।
ਔਰ ਮੈਂ ਸਮਝਦਾ ਜਿਹੜੇ ਕਰੋੜਾਂ ਲੋਕੀ I think ਡੇਢ ਸਾਲ ਤੋਂ ਸਿੱਧੂ ਦੇ ਮਾਪਿਆਂ ਦੇ ਲਈ, ਉਹਦੇ ਲਈ, ਹੈ ਨਾ, ਦੁਆਵਾਂ ਕਰ ਰਹੇ ਸੀ, ਤਾਂ ਮੈਨੂੰ ਲੱਗਦਾ ਉਹਦਾ ਫਲ ਹੈ ਇਹ।
ਹੂੰ
ਸਾਨੂੰ ਸਾਰਿਆਂ ਨੂੰ ਆਪਣੇ ਦਿਲ ਦੇ ਵਿੱਚ ਨਾ ਇਹਦਾ ਰੂਟੀਨ ਬਣਾ ਲੈਣਾ ਚਾਹੀਦਾ ਕਿ ਆਪਾਂ ਹੁਣ ਅੱਜ ਤੋਂ ਬਾਅਦ ਸਾਰਿਆਂ ਲਈ, ਜਿੰਨੇ ਵੀ ਦੁਖੀ ਇਨਸਾਨ ਇਸ ਦੁਨੀਆ 'ਤੇ ਹੈ, ਡੇਲੀ ਸਾਰੇ ਹੀ ਆਪਾਂ ਨਾ ਅਰਦਾਸ ਕਰਨੀ ਸ਼ੁਰੂ ਕਰ ਦਈਏ, ਹੈ ਨਾ।
ਜੀ, ਹਾਂ,
ਉਹਦੇ ਨਾਲ ਕਿੰਨੀ ਪੋਜ਼ੀਟਿਵਿਟੀ, ਚੜ੍ਹਦੀ ਕਲਾ, ਇੱਕ ਡਿਫਰੈਂਟ ਕਾਈਂਡ ਆਫ ਐਨਰਜੀ, ਹੈ ਨਾ, ਸਾਨੂੰ ਉਹ ਮਿਲਦੀ ਹੈ। ਅਤੇ ਮੈਂ ਆਪਣਾ ਲਾਈਫ ਸਟਾਈਲ ਹੀ ਬਣਾ ਲਿਆ ਇਹ ਜੀ।
ਬਿਲਕੁਲ। ਹੂੰ ਅੱਜ ਮੈਨੂੰ ਲੱਗਦਾ ਇਹ ਅੱਛੀ ਗੱਲ ਹੈ, ਹੈ ਨਾ, ਕਿਉਂਕਿ ਕਿਤੇ ਨਾ ਕਿਤੇ ਅਸੀਂ ਵੇਖਦੇ ਨੈਗੇਟਿਵਿਟੀ ਹੀ ਇੱਕ ਵਜ੍ਹਾ ਹੈ ਕਿ ਅਸੀਂ ਚੜ੍ਹਦੇ ਨੂੰ ਵੇਖ ਹੀ ਨਹੀਂ ਪਾਉਂਦੇ, ਅਸੀਂ ਲੱਤਾਂ ਖਿੱਚਣੋਂ ਬਾਜ ਹੀ ਨਹੀਂ ਆਉਂਦੇ। ਸਿੱਧੂ ਵੀ ਇੰਟਰਵਿਊਜ਼ ਦੇ ਵਿੱਚ ਕਹਿੰਦਾ ਹੁੰਦਾ ਵੀ ਤੁਸੀਂ ਮਰਨ ਤੋਂ ਬਾਅਦ ਬੰਦੇ ਦਾ ਮੁੱਲ ਪਾਉਂਦੇ ਹੋ, ਉਹਨੇ ਆਪਣੇ ਗੀਤਾਂ 'ਚ ਵੀ ਇਹ ਗੱਲ ਲਿਖੀ। ਤੇ ਮੈਂ ਇਹ ਸੋਚਦੀ ਹਾਂ ਵੀ ਜੇ ਅਸੀਂ ਜਿਉਂਦੇ ਜੀ ਬੰਦਿਆਂ ਦੀ ਇੱਜ਼ਤ ਕਰਨੀ ਜਾਂ ਉਹਨਾਂ ਲਈ ਅਰਦਾਸਾਂ ਮੰਗਣੀਆਂ ਸ਼ੁਰੂ ਕਰ ਦਈਏ ਤੇ ਬਾਈ ਜ਼ਿੰਦਗੀ ਬੜੀ ਸੌਖੀ ਹੋ ਜਾਊਗੀ।
ਮੈਨੂੰ ਬੜਾ ਦੁੱਖ ਹੁੰਦਾ ਕਈ ਵਾਰੀ ਸਿੱਧੂ ਦੇ ਜਾਣ ਤੋਂ ਬਾਅਦ ਵੀ ਮੇਰੇ ਵਰਗੇ ਕਈ ਮੂਰਖ ਜਾਂ ਧਰਮ ਸਮਾਜ ਦੇ ਠੇਕੇਦਾਰ ਨੇ, ਉਹ ਪਿੱਛੇ ਜੀ ਦਿਲਜੀਤ ਵੀਰਾ ਜਦੋਂ ਪਰਫੋਰਮ ਕਰਨ ਗਿਆ ਸੀ ਉੱਥੇ ਵਿਆਹ ਤੇ, ਹੈ ਨਾ, ਤਾਂ ਉੱਥੇ ਲੋਕਾਂ ਨੇ ਉਹਨੂੰ ਮਾੜਾ ਕਿਹਾ ਉਦੋਂ ਵੀ, ਕੋਈ ਉਹਨਾਂ ਨੂੰ ਨਚਾਰ ਦੱਸ ਰਿਹਾ ਔਰ ਕੋਈ ਉਹਨਾਂ ਦੀ ਲਾਈਫ ਬਾਰੇ ਕੁਝ ਪਰਸਨਲ ਅਟੈਕ ਉਹਨਾਂ ਤੇ ਕਰ ਰਿਹਾ।
ਜੀ। ਹੂੰ
ਪਰ ਇਹ ਉਹੀ ਲੋਕੀ ਨੇ ਜਿਹੜੇ ਸਿੱਧੂ ਨੂੰ ਵੀ ਜਿਉਂਦੇ ਦੀ ਮਾੜਾ ਕਹਿੰਦੇ ਸੀ ਤੇ ਮਰਨ ਤੋਂ ਬਾਅਦ ਇਹ ਤਖਤੀਆਂ ਚੱਕ ਕੇ ਨਾ ਸਭ ਤੋਂ ਮੂਹਰੇ ਖੜੇ ਹੁੰਦੇ ਆ, ਸਿੱਧੂ ਬਾਈ ਅਮਰ ਰਹੇ, ਉਹਨੇ ਪੱਗ ਦਾ ਮਾਣ ਵਧਾਇਆ, ਉਹਨੇ ਪੰਜਾਬੀ ਮਾਂ ਬੋਲੀ ਨੂੰ ਕਿੱਥੇ ਤੱਕ ਲੈ ਗਏ।
ਬਿਲਕੁਲ
ਇਹੀ ਕੰਮ ਤੁਸੀਂ ਜਿਉਂਦੇ ਜੀ ਵੀ ਤਾਂ ਕਰ ਸਕਦੇ ਹੋ।
ਬਿਲਕੁਲ ਬਿਲਕੁਲ।
ਇਹ ਇਹ ਇਨਸਾਨੀ ਫਿਤਰਤ ਹੈ, ਆਪਾਂ ਕਿਸੇ ਦੀ ਚੜ੍ਹਾਈ ਨਹੀਂ ਜਰ ਸਕਦੇ। ਜੇ ਕੋਈ ਤਰੱਕੀ ਕਰ ਰਿਹਾ ਤਾਂ ਸਾਨੂੰ ਸਿੱਖਣਾ ਚਾਹੀਦਾ, ਹੁਣ ਵੀ ਸਿੱਖਣਾ ਚਾਹੀਦਾ ਕਿ ਜਿਉਂਦੇ ਜੀ ਚਾਹੇ ਕੋਈ ਕਲਾਕਾਰ ਹੈ, ਚਾਹੇ ਐਕਟਰ ਹੈ, ਚਾਹੇ ਡਾਇਰੈਕਟਰ ਹੈ ਜਾਂ ਤੁਹਾਡਾ ਪੱਤਰਕਾਰ ਹੈ, ਤੁਹਾਡੀ ਲਾਈਨ 'ਚ ਕੋਈ ਵੀ ਹੈ, ਜੇ ਸਾਡੇ ਸਮਾਜ ਲਈ, ਦੇਸ਼ ਲਈ ਕੋਈ ਵੀ ਕੁਝ ਕਰਦਾ ਜਾਂ ਤਰੱਕੀ ਕਰਦਾ ਜਾਂ ਕਿਸੇ ਕੋਲ ਪੈਸਾ ਆ ਗਿਆ, ਸ਼ੋਹਰਤ ਆ ਗਈ, ਤਾਂ ਜੇ ਉਹਨੂੰ ਚੰਗਾ ਨਹੀਂ ਕਹਿਣਾ, ਉਹਦੀ ਟੰਗਾ ਨਾ ਖਿੱਚੀਏ ਘੱਟ ਤੋਂ ਘੱਟ।
ਮੈਨੂੰ ਤਾਂ ਲੱਗਦਾ ਤੁਸੀਂ ਅਰਦਾਸ ਦੀ ਬੜੀ ਖੂਬਸੂਰਤ ਗੱਲ ਕੀਤੀ ਵੀ ਵਾਕਈ ਅਰਦਾਸ ਮੰਗਣੀ ਚਾਹੀਦੀ ਹੈ। ਜਿਸ ਤਰੀਕੇ ਦੇ ਨਾਲ ਅੱਜ ਸੋਸ਼ਲ ਮੀਡੀਆ ਤੇ ਮੈਨੂੰ ਲੱਗਦਾ ਹੈ ਓਵਰਸੀਜ਼ ਪੂਰੀ ਦੁਨੀਆ ਭਰ ਤੋਂ ਅਰਦਾਸਾਂ ਆ ਰਹੀਆਂ ਹੈ ਨਾ ਕਿ ਉਸ ਛੋਟੇ ਜੂਨੀਅਰ ਸਿੱਧੂ ਦੀ ਲੰਬੀ ਉਮਰ ਦੇ ਲਈ ਔਰ ਮਾਤਾ ਚਰਨ ਕੌਰ ਤੇ ਪਿਤਾ Balkaur Singh ਦੀ ਲੰਬੀ ਉਮਰ ਦੀ ਤੰਦਰੁਸਤੀ ਮੰਗ ਰਹੇ ਨੇ, ਤੇ ਬੜਾ ਵਧੀਆ ਲੱਗ ਰਿਹਾ ਦੇਖ ਕੇ।
ਜੀ।
ਤੁਸੀਂ ਤਾਂ ਫੋਨ ਦੀ ਆਪਣੇ WhatsApp ਦੀ ਡੀਪੀ ਵੀ ਲਗਾ ਲਈ ਹੈ।
ਹਾਂਜੀ, ਮੈਂ ਉਦੋਂ ਹੀ ਜਦੋਂ ਅੰਕਲ ਜੀ ਨੇ ਪਾਇਆ ਤੇ ਨਾਲ ਦੀ ਨਾਲ ਮੈਂ ਸ਼ੁਭਕਰਨ ਦੀ ਵੀ ਉਸ ਦਿਨ ਤੋਂ ਲਾਈ ਹੋਈ ਸੀਗੀ, ਜਿਹੜਾ ਮੁੰਡਾ ਸ਼ਹੀਦ ਹੋਇਆ ਕਿਸਾਨੀ ਦੇ ਵਿੱਚ, ਤੇ ਮੈਨੂੰ ਲੱਗਿਆ ਯਾਰ ਡੀ ਪੀ ਲਾਣੀ ਚਾਹੀਦੀ ਹੈ ਤੇ ਮੈਂ ਨਾਲ ਦੀ ਨਾਲ ਲਾਤੀ।
ਹਾਂਜੀ ਜੀ। ਹੂੰ ਕੀ ਜ਼ਿਹਨ ਦੇ ਵਿੱਚ ਕੀ ਚੱਲ ਰਿਹਾ ਸੀ? ਮੈਂ ਸਿੱਧੂ ਦੀ ਛੋਟੇ ਹੁੰਦਿਆਂ ਦੀ ਤਸਵੀਰਾਂ ਵੀ ਵੇਖ ਰਹੀ ਸੀ, ਮੈਂ ਇਹ ਵਾਲੇ ਜੂਨੀਅਰ ਸਿੱਧੂ ਦੀ ਤਸਵੀਰਾਂ ਵੀ ਵੇਖ ਰਹੀ ਸੀ, ਦੋਨਾਂ ਨੂੰ ਵੇਖੋ ਨਾ ਤੇ ਦਿਲ ਨੂੰ ਇੱਕ ਵੱਖਰਾ ਜਿਹਾ ਹੀ ਪਤਾ ਨਹੀਂ ਚਾਅ ਚੜਿਆ ਹੋਇਆ ਹੈ।
ਸਾਨੂੰ ਸਾਰਿਆਂ ਨੂੰ ਇੱਦਾਂ ਲੱਗ ਰਿਹਾ ਜਿੱਦਾਂ ਸਾਡੇ ਘਰ ਦੇ ਵਿੱਚ ਕੋਈ ਨਵੀਂ ਰੂਹ ਆਈ ਹੈ, ਹੈ ਨਾ, ਨਵੀਂ ਖੁਸ਼ੀ ਆਈ ਹੈ।
ਖੁਸ਼ੀ ਆਈ ਹੈ। ਹੂੰ
ਔਰ ਪੂਰੇ ਵਰਲਡ ਦੇ ਵਿੱਚ ਜਿੱਥੇ ਵੀ ਸਿੱਧੂ ਬਾਈ ਨੂੰ ਪਿਆਰ ਕਰਦੇ ਹੈ, ਅੱਜ ਸਾਗਰ ਦੀ ਵਹੁਟੀ ਬਿਲਕੁਲ ਗਾਇਬ ਹੋ ਗਈ ਹੈ ਸੋਸ਼ਲ ਮੀਡੀਆ ਤੋਂ, ਔਰ ਹਰ ਪਾਸੇ ਸਿੱਧੂ ਬਾਈ ਨੂੰ ਲੋਕੀ ਲਾਈਕ ਕਰ ਰਹੇ ਨੇ, ਮੁਬਾਰਕਾਂ ਦੇ ਰਹੇ ਨੇ।
ਜੀ, ਰਾਈਟ
ਇੱਕ ਪੋਜ਼ੀਟਿਵਿਟੀ ਇੱਦਾਂ ਕਹਿੰਦੇ ਨਾ ਪੂਰੀ ਦੁਨੀਆ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਦੌੜ ਗਈ ਹੈ ਔਰ ਆਪਾਂ ਵੀ ਉਹਦਾ ਹਿੱਸਾ ਉਹਨੂੰ ਮਹਿਸੂਸ ਕਰ ਰਹੇ ਹਾਂ ਆਪਾਂ ਸਾਰੇ।
ਰਾਈਟ ਬਿਲਕੁਲ। ਕੱਲ੍ਹ ਤੱਕ ਅਸੀਂ ਦੇਖਦੇ ਸੀ ਸਿੱਧੂ ਦੀ ਕੋਈ ਇੰਟਰਵਿਊ ਦੀ ਕੋਈ ਕਲਿੱਪ ਸਾਹਮਣੇ ਆ ਜਾਂਦੀ ਸੀ ਸੋਸ਼ਲ ਮੀਡੀਆ ਤੇ ਜਾਂ ਉਹਨਾਂ ਦੀ ਕੋਈ ਕਹੀ ਹੋਈ ਗੱਲ ਸਟੇਜ ਸ਼ੋਅ ਤੇ ਨਜ਼ਰ, ਕਿਉਂਕਿ ਬੇਬਾਕ ਤਾਂ ਸੀਗੇ, ਗੱਲ ਤਾਂ ਆਪਣੀ ਰੱਖਦੇ ਹੀ ਸੀ ਸ਼ਬਦਾਂ ਰਾਹੀਂ, ਤੇ ਆਉਂਦੀ ਸੀ ਨਾ ਤੇ ਜ਼ਿਹਨ ਚ ਲੱਗਦਾ ਸੀ ਯਾਰ ਇੱਕ ਵਾਰੀ ਮੋੜੇ ਆਉਂਦਾ, ਕੋਈ ਇਹੋ ਜਿਹੀ ਪਾਵਰ ਮਿਲ ਜਾਂਦੀ ਨਾ ਤਾਂ ਸਿੱਧੂ ਨੂੰ ਵਾਪਸ ਲੈ ਆਉਂਦੇ, ਤੇ ਅੱਜ ਉਹੀ ਤਸਵੀਰਾਂ ਜਿਹੜੀਆਂ ਨੇ ਉਹ ਖੁਸ਼ੀ ਦੇ ਵਿੱਚ ਕਨਵਰਟ ਹੋ ਗਈਆਂ ਨੇ।
ਜੀ। ਹਾਂਜੀ।
ਸੋ ਬਾਈ ਇਹ ਡੇਢ ਸਾਲ ਦਾ ਜਿਹੜਾ ਡਿਪਰੈਸਡ ਪੀਰੀਅਡ ਸੀਗਾ ਜੋ ਉਹਨਾਂ ਦੇ ਮਾਤਾ ਪਿਤਾ ਦੇ ਜ਼ਰੀਏ ਵੀ ਦੇਖਿਆ ਗਿਆ, ਹਵੇਲੀ ਵੀ ਦੇਖ ਕੇ ਚੀਸਾਂ ਨਿਕਲਦੀਆਂ ਸੀ ਦਿਲ ਚੋਂ, ਇੰਨੀ ਚੁੱਪੀ ਸੀ ਉੱਥੇ ਜਿਹੜੀ ਵਾਰ ਕਰਦੀ ਸੀ ਦਿਲ ਤੇ, ਹੈ ਨਾ।
ਜੀ।
ਸੋ ਇਹ ਪੂਰਾ ਡੇਢ ਸਾਲ ਇੱਕੋ ਦਮ ਬਦਲਿਆ। ਮੈਂ ਸ਼ੁਰੂਆਤ ਜਿੱਦਾਂ ਕੀਤੀ ਹੈ, ਮੈਂ ਥੋੜ੍ਹਾ ਜਿਹਾ ਤੁਹਾਡੇ ਜਜ਼ਬਾਤ ਜਾਣਨਾ ਚਾਹਾਂਗੀ। ਇੱਕ ਐਤਵਾਰ ਸੀਗਾ ਉਨੱਤੀ ਪੰਜ ਦੋ ਬਾਈ ਦਾ, ਹੈ ਨਾ, ਜਦੋਂ ਤੁਸੀਂ ਆਪਣੇ ਖੇਤਾਂ ਦੇ ਵਿੱਚ ਸੀ, ਮੈਨੂੰ ਹਜੇ ਵੀ ਚੇਤਾ ਹੈ, ਤੁਸੀਂ ਤੁਹਾਨੂੰ ਫੋਨ ਕੀਤਾ ਗਿਆ, ਤੁਸੀਂ ਬੜਾ ਰੋਏ।
ਹਾਂਜੀ।
ਅੱਜ ਵੀ ਮੈਂ ਤੁਹਾਨੂੰ ਫੋਨ ਕੀਤਾ, ਤੁਸੀਂ ਭੱਜੇ ਭੱਜੇ ਆਏ ਹੋ, ਨਹੀਂ ਤਾਂ ਅਦਰਵਾਈਜ਼ ਸੂਟਡ ਬੂਟਡ ਹੁੰਦੇ ਨੇ, ਅੱਜ ਚਾਅ ਦੇ ਵਿੱਚ ਹੀ ਮੈਨੂੰ ਲੱਗਦਾ ਤੁਸੀਂ ਭੱਜੇ ਹੋਏ ਹੋ।
ਮੈਨੂੰ ਬੜੀ ਖੁਸ਼ੀ ਹੋ ਰਹੀ ਹੈ। ਮੈਂ ਘਰੇ ਮੈਂ ਖਾਣ ਲੱਗਿਆ ਸੀਗਾ, ਮੈਂ ਖਾਧਾ ਨਹੀਂ, ਮੈਂ ਕਿਹਾ ਚੱਲਿਆ ਤਾਂ ਉੱਥੇ ਜਾ ਕੇ ਖਾਵਾਂਗੇ।
ਜੀ।
ਮੈਨੂੰ ਅੱਜ ਇੱਦਾਂ ਲੱਗਿਆ ਕਿ ਆਪਣੀ ਖੁਸ਼ੀ ਹੈ ਜਿੱਦਾਂ ਆਪਣੇ ਪਰਿਵਾਰ ਨਾਲ ਕੁਝ ਹੁੰਦਾ।
ਹੂੰ।
ਅਤੇ ਮੈਂ ਸਟੂਡੀਓ ਸ਼ਾਇਦ ਮੈਂ ਕਦੇ ਨਹੀਂ ਆਇਆ ਇੱਥੇ, ਆਇਆ ਪਹਿਲੇ?
ਨਹੀਂ, ਮੇਰੇ ਹੁੰਦੇ ਨਹੀਂ।
ਅਤੇ ਸਟੂਡੀਓ ਅੱਜ ਮੈਂ ਪਹਿਲੀ ਵਾਰੀ ਆਇਆ। ਤੁਸੀਂ ਹਮੇਸ਼ਾ ਹੀ ਜਿੱਥੇ ਮੈਂ ਹੁੰਦਾ ਉੱਥੇ ਆਉਂਦੇ ਹੋ।
ਹੂੰ।
ਅੱਜ ਮੇਰੇ ਕੋਲ ਟਾਈਮ ਵੀ ਸੀਗਾ ਔਰ ਦਿਨ ਵੀ I think Sunday ਦਾ ਹੈ ਅੱਜ, ਔਰ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ, ਪਰਸਨਲੀ ਐਕਸਪ੍ਰੈਸ ਨਹੀਂ ਕਰ ਸਕਦੇ।
ਜੀ।
ਪਹਿਲਾਂ ਤਾਂ ਪੰਜ ਛੇ ਮਿੰਟ ਮੈਂ ਰੋਇਆ ਬਹੁਤ ਜ਼ਿਆਦਾ, ਹੁਣ ਫੇਰ ਇਮੋਸ਼ਨਲ ਹੋ ਰਹੇ ਹਾਂ ਥੋੜ੍ਹੇ ਥੋੜ੍ਹੇ, ਪਰ ਸ਼ੁਕਰ ਹੈ ਰੱਬ ਦਾ, ਉਹਨਾਂ ਦੇ ਮਾਪਿਆਂ ਨੂੰ ਵੀ ਇੱਕ ਜੀਣ ਦਾ ਸਹਾਰਾ ਮਿਲ ਗਿਆ।
ਹਾਂ, ਇਮੋਸ਼ਨਲ ਹੋ ਰਹੇ ਹੋ। ਮੈਂ ਦੇਖ ਰਹੀ ਸੀ, ਸਾਡੇ ਕੋਲ ਫੁਟੇਜ ਆ ਰਹੀ ਸੀਗੀ ਬਈ ਉਸ ਹਵੇਲੀ ਦੇ ਵਿੱਚ ਡੇਢ ਸਾਲ ਮਾਤਮ ਦਾ ਮਾਹੌਲ ਰਿਹਾ। ਅਸੀਂ ਸਾਰੇ ਜਾਣਦੇ ਹਾਂ ਕਿ ਕਿੱਦਾਂ ਦੇਸ਼ਾਂ ਵਿਦੇਸ਼ਾਂ ਤੋਂ ਲੋਕੀ ਆ ਕੇ, ਧੰਨ ਬਾਪੂ ਦਾ ਜਿਗਰਾ ਜਿਹੜੇ ਇਸੇ ਕਾਲਜੇ ਲਾ ਕੇ ਹੰਝੂ ਪਹੁੰਚਦਾ ਰਿਹਾ ਆਪਣੇ ਲੁਕੋ ਕੇ।
ਜਿੰਨੀ ਜਿੰਨੀ ਵਾਰ ਵੀ ਆਪਾਂ ਜਾਂਦੇ ਸੀ ਨਾ ਹਵੇਲੀ, ਸੱਚੀ ਮਤਲਬ ਹਵੇਲੀ ਸਾਨੂੰ ਖਾਣ ਨੂੰ ਆਉਂਦੀ ਸੀ।
ਖਾਣ ਨੂੰ, ਹਾਂ।
ਇਹ ਤੋਂ ਵਧੀਆ ਨਾ ਇੱਦਾਂ ਕਰਦਾ ਸੀ ਯਾਰ ਇਹ ਨਾ ਹੀ ਹੁੰਦੀ ਤਾਂ ਹੈ ਨਾ, ਮਤਲਬ ਉਹ ਸਾਨੂੰ ਡਰਾਉਂਦੀ ਸੀ, ਖਾਣ ਨੂੰ ਆਉਂਦੀ ਸੀ ਵੀ ਕਿਉਂ ਬਣਾਈ ਗਈ ਹੈ।
ਹੂੰ ਹੂੰ। ਬਿਲਕੁਲ। ਹੂੰ।
ਸ਼ਾਇਦ ਉਹਦੀਆਂ ਖੇਡਾਂ ਨੇ, ਹੋ ਸਕਦਾ ਉਹੀ ਰੂਹ ਦੁਬਾਰੇ ਸਾਡੇ ਕੋਲ ਆ ਗਈ ਹੈ, ਸਾਨੂੰ ਇੱਦਾਂ ਫੀਲ ਹੋ ਰਿਹਾ।
ਰਾਈਟ। ਵਾਹਿਗੁਰੂ ਕਰੇ। ਹਾਂ, ਤੇ ਅੱਜ ਉਹ ਹਵੇਲੀ ਦੇ ਵਿੱਚ ਉਹੀ ਬੋਲੀਆਂ ਪੈ ਰਹੀਆਂ ਨੇ, ਉੱਥੇ ਗਿੱਧੇ ਪੈ ਰਹੇ ਨੇ, ਉੱਥੇ ਜਿੰਨੇ ਵੀ ਮਿਲਣ ਵਾਲੇ ਆਏ ਹੈ ਸਭ ਖੁਸ਼ੀ ਦੇ ਵਿੱਚ ਇੰਝ ਲੱਗ ਰਿਹਾ ਵੀ ਹਵੇਲੀ ਅੱਜ ਬੋਲ ਰਹੀ ਹੈ। ਅ ਮਤਲਬ ਉਮੀਦ ਹੈ।
ਦੇਖੋ ਉਹਦੀਆਂ ਕੁਦਰਤ ਦੀਆਂ ਖੇਡਾਂ ਨੇ ਹੈ ਨਾ, ਅਤੇ ਰਾਤ ਤੋਂ ਬਾਅਦ ਸਵੇਰਾ ਹਮੇਸ਼ਾ ਹੀ ਆਉਂਦਾ ਆਉਂਦਾ ਹੈ ਨਾ, ਕਦੀ ਖੁਸ਼ੀਆਂ ਕਦੀ ਗਮ, ਔਰ ਸਾਨੂੰ ਸਿੱਖਣ ਨੂੰ ਬੜਾ ਕੁਝ ਮਿਲ ਰਿਹਾ।
ਜੀ। ਆਉਂਦਾ ਹੀ ਹੈ, ਬਿਲਕੁਲ।
ਇੱਦਾਂ ਹੀ ਸਾਡੀ ਸਾਰਿਆਂ ਦੀ ਲਾਈਫ ਆ, ਕਦੇ ਅਪਸ ਡਾਊਨ ਚੱਲਦੇ ਰਹਿੰਦੇ ਆ, ਔਰ ਸਾਨੂੰ ਸਾਰਿਆਂ ਨੂੰ ਇਫੈਕਟ ਨਹੀਂ ਹੋਣਾ ਚਾਹੀਦਾ ਹੈ ਨਾ।
ਬਿਲ
ਦੁੱਖ ਆ ਗਿਆ ਤਾਂ ਜ਼ਿਆਦਾ ਦੁਖੀ ਨਹੀਂ ਹੋਣਾ, ਜੇ ਕੋਈ ਚੀਜ਼ ਮਿਲ ਗਈ ਬਹੁਤ ਜ਼ਿਆਦਾ ਐਕਸਾਈਟਿਡ ਨਹੀਂ ਹੋਣਾ ਹੈ ਨਾ।
ਜੀ ਜੀ।
ਤਾਂ ਇੱਕ ਬੈਲੈਂਸ ਰੱਖਣਾ ਬੜਾ ਜ਼ਰੂਰੀ ਹੈ। ਔਰ ਸਾਡੀ ਇੱਕ ਹੋਰ ਦੁਆ ਹੈ ਕਿ ਇਹ ਵੱਡਾ ਹੋ ਕੇ ਇਹ ਵੀ ਕੁਝ ਬਣੇ, ਕੁਝ ਅਚੀਵ ਕਰੇ ਔਰ ਨਾਂ ਰੋਸ਼ਨ ਕਰੇ ਸਿੱਧੂ ਮੂਸੇਵਾਲੇ ਵਾਂਗੂ।
ਉਮੀਦ ਤਾਂ ਹੈ, ਕਿਉਂਕਿ ਮਾਂ ਤੌਰ ਤੇ ਇਹ ਗੱਲ ਮੰਨੀ ਜਾ ਸਕਦੀ ਹੈ ਕਿ ਮਾਂ ਜ਼ਿਹਨ ਦੇ ਵਿੱਚ ਜੋ ਜੋ ਕੁਝ ਸੋਚਦੀ ਹੈ ਨਾ ਬਾਈ, ਉਹੀ ਉਸ ਬੱਚੇ ਦੀ ਮੈਂਟਲ ਹੈਲਥ ਤੇ ਜ਼ਰੂਰ ਇਫੈਕਟ ਕਰਦਾ ਹੈ। ਸੋ ਜਿਸ ਤਰੀਕੇ ਦੇ ਮਾਹੌਲ ਦੇ ਵਿੱਚ ਇਹ ਲੋਕੀ ਰਹੇ ਨੇਗੇ, ਮਾਂ ਬਾਪੂ ਸਪੈਸ਼ਲੀ, ਤੇ ਲੱਗਦਾ ਹੈ ਕਿ ਵਾਕਈ ਉਹ ਜਿਹੜੀ ਉਮੀਦ ਹੈ ਉਹ ਖੁਸ਼ੀ ਦੀ ਵਜ੍ਹਾ ਹੀ ਬਣੇਗੀ।
ਇੱਕ ਕਮੈਨ ਬੜੀ ਜ਼ਰੂਰੀ ਗੱਲ ਹੈ ਨਾ, ਇੱਕ ਤਾਂ ਮੈਂ ਉਹਨਾਂ ਡਾਕਟਰਾਂ ਦਾ ਬੜਾ ਸ਼ੁਕਰਗੁਜ਼ਾਰ ਹਾਂ ਹੈ ਨਾ, ਅਤੇ ਦੂਜਾ ਜਿਹੜੀ ਇਹ ਟੈਕਨੀਕ ਹੈ ਟੈਸਟ ਟਿਊਬ ਬੇਬੀ ਵਾਲੀ, ਸਾਡੇ ਦੇਸ਼ ਦੇ ਵਿੱਚ ਅਮੈਂਡਮੈਂਟ ਦੀ ਜ਼ਰੂਰਤ ਹੈ।
ਵਾਕਈ ਵਾਕਈ।
ਏਜ ਲਿਮਟ ਹੈ ਲੇਡੀਜ਼ ਲਈ ਫਿਫਟੀ ਅਤੇ ਜੈਂਟਸ ਲਈ ਫਿਫਟੀ ਫਾਈਵ ਹੈ ਨਾ।
ਜੀ। ਜੀ।
I think ਉਹਨਾਂ ਨੂੰ ਦੇਸ਼ ਤੋਂ ਬਾਹਰ ਜਾਣਾ ਪਿਆ ਇਸ ਸਾਡੇ ਕਾਨੂੰਨ ਕਰਕੇ, ਜਦ ਕਿ ਕਾਨੂੰਨ ਨੂੰ ਸਾਡੇ ਨੂੰ ਅਮੈਂਡਮੈਂਟ ਕਰਨੀ ਚਾਹੀਦੀ ਹੈ ਕਿ ਏਜ ਲਿਮਟ ਵਧਾਉਣੀ ਚਾਹੀਦੀ ਹੈ।
ਸੱਲੇ। ਜੀ। ਜੀ।
ਜੇ ਇਹ ਪੋਸੀਬਲ ਤਾਂ ਹੀ ਹੋਇਆ ਹੈ ਨਾ ਜੇ ਉਹ ਬਾਹਰ ਜਾ ਪਾਏ।
ਜੀ।
ਜੇ ਸਾਡੇ ਦੇਸ਼ ਦੇ ਵਿੱਚ ਕਾਨੂੰਨ ਹੁੰਦਾ ਸ਼ਾਇਦ ਇਹ ਕੰਮ ਹੋਰ ਈਜੀ ਹੋਣਾ ਸੀ।
ਹੂੰ।
ਤਾਂ ਸਰਕਾਰਾਂ ਨੂੰ ਵੀ ਬੇਨਤੀ ਹੈ ਇਸ ਕਾਨੂੰਨ ਨੂੰ ਐਡਿਟ ਕੀਤਾ ਜਾਵੇ, ਅਮੈਂਡ ਕੀਤਾ ਜਾਵੇ।
ਬਟ ਵਾਕਈ ਮੈਂ ਕਹਾਂਗੀ ਵੀ ਧੰਨ ਜਿਗਰਾ ਉਹਨਾਂ ਦਾ। ਪਹਿਲੇ ਉਹਨਾਂ ਨੇ ਸਿੱਧੂ ਵਰਗਾ ਝੋਟਾ ਹੈ ਨਾ, ਲੈਜੈਂਡ ਨੂੰ ਜਨਮ ਦਿੱਤਾ, ਫਿਰ ਉਸ ਤੋਂ ਬਾਅਦ ਬਾਈ ਅੱਜ ਤੱਕ ਮੈਂ ਉਸ ਮਾਂ ਨੂੰ ਵਿਲਾਪ ਕਰਦਿਆਂ ਹੋਇਆਂ ਤੇ ਮਤਲਬ ਵੈਣ ਪਾਉਂਦੇ ਨਹੀਂ ਦੇਖਿਆ। ਔਰ ਅੱਜ ਤੱਕ
ਇਹ ਇਹ ਗੱਲ ਮੈਂ ਵੀ ਅੱਜ ਪਰਿਵਾਰ 'ਚ ਮੇਰੀ ਬੇਬੇ ਨਾਲ ਡਿਸਕਸ ਕਰ ਰਿਹਾ ਸੀਗਾ।
ਹਾਂ।
ਮੈਂ ਬੇਬੇ ਨੂੰ ਫੋਨ 'ਤੇ ਦੱਸਿਆ, ਮਤਲਬ ਮੇਥੋਂ ਜ਼ਿਆਦਾ ਚਾਅ ਬੇਬੇ ਪਿੰਡ 'ਚ ਉਹਨੂੰ ਚੜ੍ਹਿਆ ਹੋਇਆ ਸੀ।
ਉਹਨਾਂ ਨੂੰ ਸੀ, ਮਾਂ ਹੈ ਨਾ, ਉਹ ਸਮਝ ਸਕਦੀ ਸੀ।
ਹਾਂਜੀ, ਪਰ ਜਿੰਨੀ ਵਾਰ ਵੀ ਮਾਤਾ ਚਰਨ ਕੌਰ ਜੀ ਨੂੰ ਆਪਾਂ ਨੇ ਦੇਖਿਆ ਹੈ ਨਾ ਟੀ ਵੀ 'ਤੇ, ਪਰ ਉਹਨਾਂ ਦੀ ਮਤਲਬ ਜਿਗਰਾ ਬਹੁਤ ਵੱਡਾ ਉਹਨਾਂ ਦਾ, ਬਹੁਤ ਵੱਡਾ ਜਿਗਰਾ।
ਹੂੰ ਜੀ, ਬਹੁਤ ਵੱਡਾ। ਬਾਈ ਇਹੀ ਰੀਜ਼ਨ ਹੈ ਕਿ she is around fifty eight, fifty eight ਦੇ ਨੇੜੇ ਤੇੜੇ ਉਹਨਾਂ ਦੀ ਏਜ ਹੈ। ਉਹਨਾਂ ਦਾ ਜਿਗਰਾ ਹੀ ਵੇਖੋ ਕਿ ਇੱਥੇ ਲੋਕੀ ਚਾਹੁਣ ਵਾਲੇ ਖੁਸ਼ ਵੀ ਸੀ ਤੇ ਨਹੀਂ ਚਾਹੁਣ ਵਾਲੇ ਗਲਤ ਰਿਊਮਰਸ ਵੀ ਫੈਲਾ ਰਹੇ ਸੀ ਔਰ ਗਲਤ ਮਲਤ ਗੱਲਾਂ ਵੀ ਕਰ ਰਹੇ ਸੀ, ਪਰ ਬਾਵਜੂਦ ਇਸ ਦੇ ਉਹਨਾਂ ਨੇ ਆਊਟ ਆਫ ਇੰਡੀਆ ਜਾ ਕੇ ਟਰੀਟਮੈਂਟ ਪ੍ਰੋਪਰ ਕਰਵਾਇਆ ਔਰ ਅੱਜ ਦੇਖੋ ਖੁਦ ਵੀ ਹੈਲਦੀ ਨੇ ਔਰ ਹੈਲਦੀ ਬੇਬੀ ਨੂੰ ਉਹਨਾਂ ਨੇ ਜਨਮ ਵੀ ਦਿੱਤਾ ਹੈ।
ਕਈ, ਸੌਰੀ ਤੁਹਾਨੂੰ ਟੋਕ ਰਿਹਾ ਮੈਂ, ਕਈ ਮੇਰੇ ਵਰਗੇ ਜਿਨ੍ਹਾਂ ਨੇ ਧੱਕੇ ਨਾਲ ਹੀ ਚੈਨਲ ਬਣਾਏ ਹੋਏ ਹੈ ਨਾ, ਕੋਈ ਕਹਿੰਦਾ ਸੀ ਜੁੜਵਾ ਕੁੜੀਆਂ ਨੇ, ਕੋਈ ਕੁਝ ਕਹਿੰਦਾ ਸੀ, ਹੈ ਨਾ, ਲੋਕ ਹਟਦੇ ਨਹੀਂ।
ਹਾਂ, ਨਹੀਂ
ਤਾਂ ਸਾਨੂੰ ਦੂਜਿਆਂ ਦੀ ਪ੍ਰਾਈਵੇਸੀ ਦੀ ਰਿਸਪੈਕਟ ਕਰਨੀ ਚਾਹੀਦੀ ਹੈ, ਹੈ ਨਾ।
ਕਰਨੀ ਚਾਹੀਦੀ ਮਾਂ
ਔਰ ਹੁਣ ਵੀ ਮੈਂ ਕਹਿੰਦਾ ਪਰਿਵਾਰ ਨੂੰ ਖੁਸ਼ੀ ਮਿਲੀ ਹੈ, ਸਾਰੇ ਵਧਾਈਆਂ ਦਿਓ, ਪਰ ਇੱਕ ਲਿਮਟ ਦੇ ਅੰਦਰ, ਕਿਉਂਕਿ ਬੱਚਾ ਹਜੇ ਛੋਟਾ ਹੈ, ਮਾਤਾ ਜੀ ਦੀ ਜਿਹੜੀ ਹੈਲਥ ਹੈ ਉਹ ਵੀ ਨਾਸਾਜ਼ ਹੈ ਹਜੇ, ਹੈ ਨਾ, ਉਹਨਾਂ ਨੂੰ ਥੋੜ੍ਹਾ ਬੈਟਰ ਹੋਣ ਦਿਓ ਅਤੇ ਤਾਂ ਆਪਾਂ ਜਾ ਕੇ ਉੱਥੇ ਪ੍ਰੈਕਟੀਕਲੀ ਵਧਾਈਆਂ ਦੇਵਾਂਗੇ।
ਜੀ, ਬਿਲਕੁਲ। ਤੁਸੀਂ ਹਮੇਸ਼ਾ ਹੀ ਆਪਣੀ ਪ੍ਰੈਜ਼ੈਂਸ ਉਹਨਾਂ ਦੇ ਨਾਲ ਦਿਖਾਈ ਹੈ, ਭਾਵੇਂ ਉਹ ਸਿੱਧੂ ਦੀ ਮੌਤ ਤੋਂ ਬਾਅਦ ਹੋ ਰਹੇ ਭੋਗ ਦੇ ਬਾਹਰ ਤੁਸੀਂ ਸੇਵਾਵਾਂ ਦਾ ਹੈ ਨਾ ਤੁਹਾਨੂੰ ਦੇਖਿਆ ਗਿਆ ਕਰਦੇ ਹੋਏ, ਇਲੈਕਸ਼ਨਸ ਦੇ ਵਿੱਚ ਵੀ ਸਿੱਧੂ ਜਦੋਂ ਖੜੇ ਸੀ ਉਦੋਂ ਵੀ ਤੁਸੀਂ ਬਕਾਇਦਾ ਆਪਣੀ ਜਿਹੜੀ ਪ੍ਰੈਜ਼ੈਂਸ ਹੈ ਉਹ ਉਹਨਾਂ ਦੇ ਨਾਲ ਰੱਖੀ ਹੈ।
ਵਾਹ। ਐਕਚੁਅਲੀ ਨਾ ਮੇਰੇ ਫਾਦਰ ਸਾਹਿਬ ਐਕਸਪਾਇਰ ਹੋ ਗਏ ਸੀ, ਮੈਂ ਤਿੰਨ ਕੁ ਸਾਲ ਦਾ ਸੀ, ਅਤੇ ਮੇਰੀ ਬੇਬੇ ਉਹਨੇ ਸਾਨੂੰ ਪਾਲਿਆ, ਅਨਪੜ੍ਹ ਮਾਂ ਹੈ ਸਾਡੀ ਬਿਲਕੁਲ, ਪਰ ਉਹਨੇ ਆਪਣੇ ਗਹਿਣੇ ਵੇਚ ਕੇ ਸਾਨੂੰ ਪੜ੍ਹਾਇਆ।
ਜੀ।
ਪਰ ਜਿਹੜੇ ਸੰਸਕਾਰ ਸਾਡੀ ਮਾਤਾ ਨੇ ਦਿੱਤੇ ਆ ਉਹ ਬੜੇ ਬਾਕਮਾਲ ਨੇ, ਹੈ ਨਾ।
ਜੀ
ਅਤੇ ਉਹ ਹਮੇਸ਼ਾ ਹੀ ਮੇਰੀ ਬੇਬੇ ਨੇ ਇਹ ਸਿਖਾਇਆ ਕਿ ਜਦੋਂ ਤੁਸੀਂ ਕੋਈ ਬੰਦਾ ਤੁਹਾਡੇ ਸਮਾਜ ਲਈ, ਤੁਹਾਡੀ ਕੌਮ ਲਈ, ਇਨਸਾਨੀਅਤ ਲਈ ਕੁਝ ਕਰਦਾ, ਉਹਦੀ ਤਾਰੀਫ ਕਰੋ ਨਿਸਵਾਰਥ, ਹੈ ਨਾ, ਅਤੇ ਉਹਦੀ ਨਿਸਵਾਰਥ ਤਾਰੀਫ ਕਰੋ।
ਜੀ ਹੂੰ
ਤਾਂ ਹੀ ਜਦੋਂ ਬਾਈ ਦੀ ਤਰੱਕੀ ਹੋਈ ਸੀ, ਤੁਸੀਂ ਸ਼ਾਇਦ ਉਹ ਵੀਡੀਓ ਦੇਖਿਆ ਹੋਇਆ ਇਲੈਕਸ਼ਨਾਂ ਦੇ ਵਿੱਚ, ਮੈਨੂੰ ਬਾਈ ਨੇ ਨਾ ਫੋਨ ਕੀਤਾ ਨਾ ਉਹਨੇ ਸੱਦਿਆ, ਮੈਂ ਹੈਲਪ ਕਰਨ ਗਿਆ ਸੀ।
ਜੀ ਹੂੰ
ਮੈਂ ਕਿਹਾ ਇਲੈਕਸ਼ਨਾਂ 'ਚ ਕੋਈ ਕਲਾਕਾਰ ਭਰਾ ਖੜ੍ਹਾ ਤਾਂ ਉਹਦੀ ਹੈਲਪ ਕਰੀਏ ਜਾ ਕੇ।
ਜੀ ਹੂੰ
ਦੂਜੀ ਗੱਲ ਸੀਗੀ, ਇੱਕ ਦੇਸੀ ਪੱਗ ਵਾਲਾ ਮੁੰਡਾ ਸਟਾਰ ਹੁੰਦੇ ਹੋਏ ਵੀ ਉਹਨੇ ਖੇਤੀਬਾੜੀ ਨਹੀਂ ਛੱਡੀ, ਮੇਰੇ 'ਤੇ ਬਹੁਤ ਅਸਰ ਹੈ।
ਹੂੰ
ਹਾਲਾਂਕਿ ਮੈਂ ਵੀ ਨਹੀਂ ਛੱਡੀ ਸੀ, ਪਰ ਮੈਂ ਜ਼ਿਆਦਾ ਅਟੈਚਮੈਂਟ ਮੇਰੀ ਵੱਧ ਗਈ ਕਿ ਆਪਣੀ ਜੜ੍ਹ ਨਾ ਛੱਡੋ ਕਦੇ ਵੀ।
ਜੀ ਹੂੰ
ਅਤੇ ਤੀਜੀ ਗੱਲ ਹੈ, ਸ਼ਾਇਦ ਉਹ ਪਹਿਲਾ ਕਲਾਕਾਰ ਸੀ ਜਿਹਨੇ ਪਿੰਡ ਨਹੀਂ ਛੱਡਿਆ, ਹੈ ਨਾ।
ਬਿਲਕੁਲ
ਅੱਜ ਕੱਲ੍ਹ ਆਰਟਿਸਟਾਂ ਨੂੰ ਕੈਨੇਡਾ ਦੀ ਪੀ ਆਰ ਬਿਲਕੁਲ ਫ੍ਰੀ 'ਚ ਮਿਲ ਜਾਂਦੀ ਹੈ, ਔਰ ਚੰਡੀਗੜ੍ਹ ਤਾਂ ਦੂਰ ਹੈ ਹੀ ਨਹੀਂ ਕਿਸੇ ਤੋਂ, ਹੈ ਨਾ।
ਬਿਲਕੁਲ ਹੂੰ
ਏਟੀ ਪਰਸੈਂਟ ਆਰਟਿਸਟ ਇੱਥੇ ਹੀ ਰਹਿੰਦੇ ਆ ਨਾ। ਉਹਨੇ ਪਿੰਡ ਛੱਡਿਆ ਸੀ। ਇਹ ਗੱਲਾਂ ਮੈਨੂੰ ਇਫੈਕਟ ਕਰਦੀਆਂ ਸੀ, ਜਿਹਦੇ ਕਰਕੇ ਮੈਂ ਇਲੈਕਸ਼ਨਾਂ 'ਚ ਉੱਥੇ ਗਿਆ। ਔਰ ਇਹ ਨਹੀਂ ਪਤਾ ਸੀ ਇਹ ਵੀਡੀਓ ਇੱਕ ਦਿਨ ਇੱਦਾਂ ਇਹਨਾਂ ਨੂੰ ਯਾਦ ਕਰਾਂਗੇ।
ਜੀ,
ਔਰ ਭੋਗ 'ਤੇ ਉਦੋਂ ਛਬੀਲ ਲੱਗੀ ਹੋਈ ਸੀ। ਚਲੋ ਉਹਨਾਂ ਚੀਜ਼ਾਂ ਨੂੰ ਅੱਜ ਆਪਾਂ ਖੁਸ਼ੀ ਵਾਲਾ ਦਿਨ ਹੈ ਨਾ, ਮੈਂ ਕਹਿੰਦਾ ਆਪਾਂ ਖੁਸ਼ੀ ਦੀ ਗੱਲ ਕਰੀਏ, ਇਮੋਸ਼ਨਲ ਤਾਂ ਕਰਦੀਆਂ ਨੇ ਚੀਜ਼ਾਂ।
ਕਿਆ ਬਾਤ ਹੈ, ਹਾਂ, ਰਾਈਟ, ਬਿਲਕੁਲ ਬਿਲਕੁਲ।
ਜੀ
ਅਮ ਇੱਕ ਹੋਰ ਚੀਜ਼ ਮੇਰੇ ਜ਼ਿਹਨ ਦੇ ਵਿੱਚ ਆ ਰਹੀ ਸੀ ਤੁਹਾਡੀ ਪ੍ਰੈਜ਼ੈਂਸ ਨੂੰ ਲੈ ਕੇ, ਕਿਉਂਕਿ ਮੈਂ ਗੱਲ ਕਰ ਰਹੀ ਸੀ, ਤੁਸੀਂ ਕਿਸਾਨੀ ਧਰਨੇ ਤੇ ਬਹੁਤ ਐਕਟਿਵ ਰਹੇ ਹੋ ਬਾਈ, ਤੁਸੀਂ ਆਪਦਾ ਬਣਦਾ ਸਰਦਾ ਸਾਰੀ ਵਾਹ ਲਾਈ ਹੈ ਆਪਣੇ ਹੱਕ ਦੇ ਲਈ, ਹੈ ਨਾ?
ਜੀ।
ਕਿਉਂਕਿ ਅਸੀਂ ਵੀ ਜ਼ਮੀਨਾਂ ਨਾਲ ਜੁੜੇ ਹੋਏ ਹੀ ਬੰਦੇ ਆ ਔਰ ਹੱਕ ਦੀ ਕਮਾਈ ਦੀ ਗੱਲ ਕਰਨਾ ਵਾਜਿਬ ਹੈ। ਬਟ ਉੱਥੇ ਹੀ ਸਿੱਧੂ ਮੂਸੇਵਾਲੇ ਦੇ ਫਾਦਰ ਨੇ ਵੀ ਇਹ ਸਟੇਟਮੈਂਟ ਕੁਝ ਸਮਾਂ ਪਹਿਲਾਂ ਦਿੱਤੀ ਸੀ ਕਿ ਜੇ ਸਿੱਧੂ ਹੁੰਦਾ, ਜੇ ਉਹ ਜਿਉਂਦਾ ਹੁੰਦਾ ਤੇ ਡੈਫੀਨੇਟਲੀ ਉਹ ਕਿਸਾਨੀ ਮੋਰਚੇ ਦੇ ਵਿੱਚ ਸਭ ਤੋਂ ਅੱਗੇ ਹੋ ਕੇ ਆਪਣੇ ਹੱਕ ਦੇ ਲਈ ਖੜਦਾ।
ਬਿਲਕੁਲ ਜੀ, ਇਹ ਸਹੀ ਗੱਲ ਹੈ। ਪਿਛਲੇ ਅੰਦੋਲਨ ਦੇ ਵਿੱਚ ਵੀ ਉਹਨੇ ਬਹੁਤ ਵੱਡਾ ਸਹਿਯੋਗ ਦਿੱਤਾ ਸੀ ਔਰ ਦੋ ਚਾਰ ਵਾਰ ਲੰਗਰ ਦੇ ਵਿੱਚ ਜਦੋਂ ਹੈਲਪ ਦੀ ਲੋੜ ਪਈ ਸੀ ਤਾਂ ਔਨਲਾਈਨ ਉਹਨੇ, ਮੈਂ ਇਹ ਗੱਲ ਵੀਡੀਓ 'ਚ ਕਹੀ ਆ, ਵੀਡੀਓ ਮੌਜੂਦ ਹੈਗਾ, ਜਦੋਂ ਮੈਂ ਇਲੈਕਸ਼ਨਾਂ ਦੇ ਵਿੱਚ ਗਿਆ ਸੀ, ਇਹਨੇ ਰਿਵੀਲ ਨਹੀਂ ਕਦੇ ਇਹ ਗੱਲ ਕੀਤੀ।
ਜੀ ਜੀ
ਹੁਣ ਵੀ ਅੰਦੋਲਨ ਦੇ ਵਿੱਚ ਵੀ ਬਾਰਾਂ ਤਰੀਕ ਨੂੰ ਸ਼ੁਰੂ ਹੋਇਆ ਸੀ, ਮੈਂ ਗਿਆਰਾਂ ਨੂੰ ਸ਼ੰਭੂ ਬਾਰਡਰ ਪਹੁੰਚਿਆ ਸੀਗਾ ਔਰ ਹਫ਼ਤਾ ਲਗਾਤਾਰ ਰਿਹਾ ਮੈਂ। ਵਿੱਚ ਵਿੱਚ ਸਾਡੇ ਵੈਡਿੰਗ ਸ਼ੋਅ ਵੀ ਚੱਲਦੇ ਰਹੇ ਆ, ਕਿਉਂਕਿ ਕਿਸਾਨ ਪਰਿਵਾਰ ਤੋਂ ਬਿਲੋਂਗ ਕਰਦੇ ਹਾਂ।
ਹੂੰ
ਮੈਂ ਸ਼ੁਰੂ ਤੋਂ ਹੀ ਨਾਲ ਖੜ੍ਹਾ, ਹੁਣ ਵੀ ਜਦੋਂ ਟਾਈਮ ਲੱਗਦਾ ਮੈਂ ਬਾਰਡਰ 'ਤੇ ਅਟੈਂਡੈਂਸ ਲਾਉਣ ਜਾਂਦਾ ਉੱਥੇ। ਔਰ ਆਪਾਂ ਗਾਣਾ ਵੀ ਕੀਤਾ ਫਾਰਮਰ ਪ੍ਰੋਟੈਸਟ ਟੂ, ਪਰ ਉਹ ਪਤਾ ਨਹੀਂ ਡਿਲੀਟ ਹੋ ਗਿਆ YouTube ਤੋਂ,
ਉਸੇ ਤਰ੍ਹਾਂ ਜਿਸ ਤਰ੍ਹਾਂ ਸਿੱਧੂ ਦੇ ਗਾਣੇ ਡਿਲੀਟ ਹੋਏ ਨੇ।
ਪਤਾ ਨਹੀਂ ਜੀ ਕਾਰਨ ਕੀ ਹੈ। ਉੱਥੇ ਨਾ ਕਾਪੀਰਾਈਟ ਦਾ ਆ ਰਿਹਾ, ਪਤਾ ਨਹੀਂ ਕਿਹੜੇ ਤਰੀਕੇ ਨਾਲ ਹੋਇਆ, ਹੋ ਸਕਦਾ ਜਾਂ ਕਰਵਾਇਆ ਗਿਆ ਜਾਂ ਕਿਹਨੇ ਕੀਤਾ।
ਜੀ ਹੂੰ
ਚਲੋ ਕੋਈ ਗੱਲ ਨਹੀਂ, ਪਰ ਸਾਡੇ ਤਨ ਮਨ ਤੋਂ ਸਾਡਾ ਜਜ਼ਬਾ ਜਿਹੜਾ ਉਹਨੂੰ ਕੋਈ ਡਿਲੀਟ ਨਹੀਂ ਕਰ ਸਕਦਾ। ਔਰ ਜੇ ਸਿੱਧੂ ਬਾਈ ਹੁੰਦਾ ਤਾਂ ਅੱਜ ਉਹਨੇ ਝੰਡਾ ਚੱਕ ਕੇ ਸਭ ਤੋਂ ਮੂਹਰੇ ਖੜਾ ਹੋਣਾ ਸੀ।
ਵੈਰੀ ਰਾਈਟ, ਕਿਆ ਬਾਤ ਹੈ। ਪਰ ਚਲੋ ਮੈਨੂੰ ਇਹ ਲੱਗਦਾ ਕਿ ਤੁਹਾਡੀ ਵਾਲੀ ਗੱਲ ਹੋ ਗਈ ਵੀ ਰਾਤ ਕਿੰਨੀ ਵੀ ਕਾਲੀ ਔਰ ਲੰਬੀ ਕਿਉਂ ਨਾ ਹੋਵੇ, ਦਿਨ ਤਾਂ ਚੜ੍ਹਦਾ ਹੀ ਹੈ। ਸੋ ਅੱਜ ਸਵੇਰ ਦਾ ਸੂਰਜ ਆਪਣੇ ਆਪ ਦੇ ਵਿੱਚ ਸੋਹਣੀਆਂ ਕਿਰਨਾਂ ਲੈ ਕੇ ਆਇਆ ਹੈ ਨਾ, ਔਰ ਉਹ ਕਿਰਨਾਂ ਦੇ ਵਿੱਚ ਸਾਰੇ ਚਮਕ ਰਹੇ ਆ ਖੁਸ਼ੀ ਦੇ ਨਾਲ।
ਚੜ੍ਹਦਾ ਹੀ ਹੈ। ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਮੈਂ ਅਖੀਰਲੀ ਗੱਲ ਜ਼ਰੂਰ ਕਰਨੀ ਚਾਹਾਂਗੀ, ਮਾਂ-ਬਾਪ ਨੂੰ ਦੇਖਦਿਆਂ ਹੋਇਆਂ, ਉਹਨਾਂ ਦੀ ਜ਼ਿੰਦਗੀ ਨੂੰ ਦੇਖਦਿਆਂ ਹੋਇਆਂ ਬਾਈ ਮੈਂ ਜ਼ਰੂਰ ਚਾਹੂੰਗੀ ਤੁਸੀਂ ਆਪਦੀਆਂ ਦੁਆਵਾਂ ਵੀ ਅੱਗੇ ਰੱਖੋ, ਕਿਉਂਕਿ ਮੈਨੂੰ ਲੱਗਦਾ ਬੱਚੇ ਦੇ ਨਾਲ ਨਾਲ ਉਹਨਾਂ ਦੀ ਜ਼ਿੰਦਗੀ ਵੀ ਹੁਣ ਸਾਡੇ ਲਈ ਉਨੀ ਜ਼ਿਆਦਾ ਅਣਮੁੱਲੀ ਹੋ ਗਈ ਹੈ।
ਬਿਲਕੁਲ ਜੀ, ਇੱਕ ਤਾਂ ਦਿਲੀ ਦੁਆ ਤੁਸੀਂ ਵੀ ਸਾਰੇ ਕਰ ਰਹੇ ਹੋ ਔਰ ਮੀਡੀਆ ਵਾਲਿਆਂ ਦਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ।
ਜੀ
ਉਹਨਾਂ ਦੇ ਪਰਿਵਾਰ ਲਈ ਦੁਆ ਹੈ ਔਰ ਬੱਚਾ ਹਜੇ ਛੋਟਾ ਹੈ, ਉਹਨੂੰ ਡਿਸਟਰਬ ਨਾ ਕੀਤਾ ਜਾਵੇ, ਹੈ ਨਾ, ਥੋੜ੍ਹਾ ਜਿਹਾ ਵੱਡਾ ਹੋ ਲੈਣ ਦਿਓ ਆਪਾਂ ਸਾਰੇ।
ਜੀ
ਅਤੇ ਮੈਨੂੰ ਉਮੀਦ ਹੈ ਕਿ ਸ਼ਾਇਦ ਅੰਕਲ ਜੀ ਕੋਈ ਫੰਕਸ਼ਨ ਜ਼ਰੂਰ ਰੱਖਣਗੇ ਅਤੇ ਮੇਰੀ ਤਾਂ ਦਿਲੀ ਇੱਛਾ ਹੈ ਉੱਥੇ ਜਾ ਕੇ ਅਖਾੜਾ ਲਾਈਏ, ਹੈ ਨਾ, ਹੈ ਨਾ।
ਹੂੰ ਕਿਆ ਬਾਤ ਹੈ, ਕਿਆ ਬਾਤ ਹੈ ਜੀ,
ਪਹਿਲਾਂ ਦਿਲੀ ਇੱਛਾ ਸੀਗੀ ਚਲੋ ਬਾਈ ਤੇ ਵਿਆਹ 'ਤੇ ਆਪਾਂ ਸਾਰੇ ਵੀ ਭੰਗੜਾ ਪਾਉਂਦੇ ਉੱਥੇ।
ਬਿਲਕੁਲ।
ਚਲੋ ਖੁਸ਼ੀਆਂ ਵਾਪਸ ਆਈਆਂ ਨੇ, ਉਹ ਤਾਂ ਵਾਪਸ ਆ ਨਹੀਂ ਸਕਦਾ, ਤਾਂ ਉਹਦੀ ਰੂਹ ਮੈਂ ਕਹਿੰਦਾ ਚਾਹੇ ਦੁਬਾਰੇ ਆਈ ਹੈ ਕਿਸੇ ਵੀ ਰੂਪ ਦੇ ਵਿੱਚ, ਖੁਸ਼ੀਆਂ ਆਈਆਂ ਨੇ। ਮੈਂ ਚਾਹੁੰਦਾ ਉੱਥੇ ਇੱਕ ਦਿਨ ਆਪਾਂ ਅਖਾੜਾ ਲਾਈਏ ਜਾ ਕੇ।
ਬਾਈ। ਪਰ ਮੈਂ ਫਿਰ ਇੱਕ ਗੱਲ ਜਾਂਦੇ ਜਾਂਦੇ ਕਰਨਾ ਚਾਹੂੰਗੀ, ਕਿਉਂਕਿ ਤੁਸੀਂ ਕਿਹਾ ਵਿਆਹ ਦਾ ਅਖਾੜਾ ਲੱਗਣਾ ਸੀਗਾ, ਅਸੀਂ ਸਾਰੇ ਤੁਸੀਂ ਜਾਣਦੇ ਹੀ ਸੀਗੇ ਵੀ ਕੁਝ ਕੁ ਸਮਾਂ ਰਹਿ ਗਿਆ ਸੀਗਾ। ਮੈਂ ਅੱਜ ਉਸ ਬਾਪ ਨੂੰ ਦੇਖ ਕੇ ਇਹ ਮਹਿਸੂਸ ਕਰ ਰਹੀ ਸੀ ਜਜ਼ਬਾਤੀ ਹੁੰਦਿਆਂ ਹੋਇਆਂ ਵੀ ਜਿਸ ਬੱਚੇ ਨੂੰ ਉਹਨੇ ਹੱਥ ਵਿੱਚ ਲੈ ਕੇ ਸਿੱਧੂ ਦੀ ਫੋਟੋ ਨਾਲ ਫੋਟੋ ਖਿਚਵਾਈ ਆ, ਤੇ ਜੇ ਸਮਾਂ ਵਾਕਈ ਥੋੜ੍ਹਾ ਜਿਹਾ ਸਾਥ ਹੋਰ ਦਿੰਦਾ ਤੇ ਅੱਜ ਉਸੇ ਹੱਥਾਂ ਦੇ ਵਿੱਚ ਪੋਤਰਾ ਹੁੰਦਾ ਤੇ ਹੈ ਨਾ ਚੀਜ਼ਾਂ ਸ਼ਾਇਦ ਹੋਰ ਜ਼ਿਆਦਾ ਖੁਸ਼ੀ ਦੇ ਵਿੱਚ ਬਦਲੀਆਂ ਹੁੰਦੀਆਂ। ਸੋ ਇਹਨਾਂ ਜਜ਼ਬਾਤਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਨਹੀਂ ਦੇਖੋ, ਮਾਂ ਬਾਪ ਨਾ ਉਹ ਦਰਦ ਉਹੀ ਜਾਣਦੇ ਆ।
ਹਾਂ,
ਸਪੈਸ਼ਲੀ ਜੇ ਆਪਾਂ ਮਾਂ ਦੀ ਗੱਲ ਕਰੀਏ ਹੈ ਨਾ, ਜਿਹਨੇ ਨੌ ਮਹੀਨੇ ਆਪਣੇ ਢਿੱਡ 'ਚ ਰੱਖ ਕੇ ਬੱਚੇ ਨੂੰ ਪਾਲਿਆ ਹੋਵੇ ਹੈ ਨਾ, ਸਾਰੀ ਉਮਰ ਉਹਦੇ ਨਾਲ, ਤੁਹਾਨੂੰ ਪਤਾ ਹੀ ਹੈ ਬੱਚਾ ਪਾਲਣਾ ਬਹੁਤ ਔਖਾ ਹੈ।
ਬਿਲਕੁਲ, ਬਹੁਤ ਔਖਾ
ਔਰ ਜਦੋਂ ਉਹ ਬੱਚਾ ਇੰਨੀ ਤਰੱਕੀ ਕਰ ਜਾਏ, ਉਸ ਤੋਂ ਬਾਅਦ ਇੱਕਦਮ ਵਿਛੜ ਜੇ ਹੈ ਨਾ, ਪਤਾ ਨਹੀਂ ਕਿੱਦਾਂ ਉਹਨੇ ਇਮੋਸ਼ਨ ਸਾਂਭੀਆਂ ਹੋਣੀਆਂ ਔਰ ਕੀ ਉਹਦੇ ਦਿਲ 'ਤੇ ਬੀਤੀ ਹੈ ਨਾ, ਇੱਕ ਮਾਂ ਹੀ ਜਾਣਦੀ।
ਜੀ।
ਆਪਾਂ ਗੱਲਾਂ ਕਰ ਸਕਦੇ ਹਾਂ ਹੈ ਨਾ, ਪਰ ਇੱਕ ਮਾਂ ਹੀ ਜਾਣਦੀ ਹੈ ਕਿ ਕਿੱਦਾਂ ਉਹਨੇ ਦੁੱਖ ਹੰਢਾਇਆ, ਪਰ ਹੁਣ ਦੁਬਾਰੇ ਖੁਸ਼ੀਆਂ ਆਈਆਂ ਨੇ, ਇਹ ਵੀ ਉਹ ਮਾਂ ਹੀ ਜਾਣਦੀ ਹੈ ਹੈ ਨਾ।
ਬਿਲਕੁਲ ਬਿਲਕੁਲ,
ਉਹਨਾਂ ਦੀ ਹੈਲਥ ਲਈ ਆਪਾਂ ਅਰਦਾਸ ਕਰਦੇ ਹਾਂ ਸਾਰੇ, ਔਰ ਜਦੋਂ ਕੋਈ ਸਬੱਬ ਬਣਿਆ, ਮੇਰੀ ਦਿਲੀ ਇੱਛਾ ਹੈ ਉਹ ਹਵੇਲੀ 'ਚ ਜਾ ਕੇ ਹੁਣ ਅਖਾੜਾ ਲਾਵਾਂ ਇੱਕ ਦਿਨ।
ਰਾਈਟ। ਮੈਨੂੰ ਲੈ ਜਿਓ ਨਾਲ, ਠੀਕ ਹੈ?
ਠੀਕ ਹੈ
ਏਦਾਂ ਭੁੱਲ ਨਾ ਜਾਈਓ ਚਾਅ ਚਾਅ 'ਚ ਕਿਤੇ, ਠੀਕ ਹੈ?
ਜੀ।
ਸੋ ਮੈਨੂੰ ਵੀ ਜ਼ਰੂਰ ਲੈ ਕੇ ਜਾਈਓ। ਮੈਂ ਵੀ ਉਸ ਹਵੇਲੀ ਨੂੰ ਹੁਣ ਗੂੰਜਦਿਆਂ ਹੋਇਆਂ, ਹੱਸਦਿਆਂ ਖੇਡਦਿਆਂ ਹੋਇਆਂ ਵੇਖਣਾ ਚਾਹੁੰਦੀ ਹਾਂ। ਮੈਂ ਵੀ ਉਸ ਉਦਾਸੀ ਨੂੰ ਖੁਸ਼ੀ ਦੇ ਵਿੱਚ ਮਹਿਸੂਸ ਕਰਨਾ ਚਾਹੁੰਦੀ ਹਾਂ ਜਿਸ ਵਕਤ ਜਿਹੜੇ ਕਿ ਇਸ ਵਕਤ ਉੱਥੇ ਮੌਜੂਦ ਇਨਸਾਨ ਮਹਿਸੂਸ ਕਰ ਪਾ ਰਹੇ ਨੇ। ਸੋ ਬਹੁਤ ਸ਼ੁਕਰੀਆ ਤੁਹਾਡਾ ਆਉਣ ਦੇ ਲਈ, ਤੁਹਾਡੀ ਅਰਦਾਸ ਦੇ ਲਈ, ਤੁਹਾਡੇ ਸਮੇਂ ਦੇ ਲਈ, and thank you so very much.
ਤੁਹਾਡਾ ਵੀ ਧੰਨਵਾਦ। ਔਰ ਸਪੋਕਸਮੈਨ ਦੀ ਮੈਂ ਇੱਕ ਗੱਲ ਕਰਦਾ, ਹੱਕ ਸੱਚ ਦੇ ਨਾਲ ਹਮੇਸ਼ਾ ਹੀ ਖੜ੍ਹਾ ਹੈ, ਤੁਹਾਡੇ ਸਾਰੇ ਪੱਤਰਕਾਰ ਹੈ ਔਰ ਹਮੇਸ਼ਾ ਹੀ ਸਪੋਰਟ ਕਰਦੇ ਹੈ, ਚਾਹੇ ਕਿਸਾਨੀ ਹੈ, ਚਾਹੇ ਇਨਸਾਨੀਅਤ ਦੀ ਗੱਲ ਹੈ, ਔਰ ਧਰਮਾਂ ਦੇ ਰੌਲੇ ਨੂੰ ਤੁਸੀਂ ਘਟਾਉਂਦੇ ਹੋ ਹਮੇਸ਼ਾ। ਪੋਜ਼ੀਟਿਵਿਟੀ ਦੀ ਗੱਲ ਤੁਹਾਡੇ ਚੈਨਲ ਤੋਂ ਮੈਂ ਦੇਖੀ ਹੈ, ਇਹਦੇ ਲਈ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ।
Thank you, thank you so very much. ਤੇ ਮੈਂ ਤੇ ਬਸ ਇਹੀ ਕਵਾਂਗੀ ਕਿ ਜੇ ਹੁਣ ਇਹ ਉਦਾਸੀ ਖੁਸ਼ੀ ਦੇ ਵਿੱਚ ਬਦਲੀ ਹੈ ਤੇ ਆਪਣੀਆਂ ਅਰਦਾਸਾਂ ਦੇ ਨਾਲ ਇਸ ਖੁਸ਼ੀ ਨੂੰ, ਇਸ ਚਾਅ ਨੂੰ ਦੁੱਗਣਾ ਚੌਗਣਾ ਕਰ ਦਿਓ। ਬਾਕੀ ਵਾਕਈ ਵਕਤ ਦੇ ਅੱਗੇ ਕਿਸੇ ਦੀ ਨਹੀਂ ਚੱਲਦੀ। ਮੈਂ ਤਾਂ ਇਹੀ ਸੋਚ ਰਹੀ ਹਾਂ ਕਿ ਇੱਕ ਐਤਵਾਰ ਸੀਗਾ ਉਨੱਤੀ ਪੰਜ ਦੋ ਹਜ਼ਾਰ ਬਾਈ ਦਾ ਤੇ ਅੱਜ ਇੱਕ ਐਤਵਾਰ ਹੈ ਸਤਾਰਾਂ ਮਾਰਚ ਦੋ ਹਜ਼ਾਰ ਚੌਵੀ ਦਾ। ਵਾਕਈ ਰੱਬ ਨੇ ਕਿਸ ਤਰੀਕੇ ਦੇ ਨਾਲ ਕਾਲੀਆਂ ਰਾਤਾਂ ਨੂੰ ਚਾਨਣ ਵਿੱਚ ਬਦਲਿਆ, ਉਸ ਦੇ ਲਈ ਸਾਨੂੰ ਸਾਰਿਆਂ ਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ ਤੇ ਅਰਦਾਸ ਕਰਕੇ ਹਰ ਇੱਕ ਦਾ ਸੁੱਖ ਮੰਗਣਾ ਚਾਹੀਦਾ। ਫਿਲਹਾਲ ਸਾਡੀ ਟੀਮ ਵੱਲੋਂ ਮੂਸੇਵਾਲੇ ਦੇ ਪਰਿਵਾਰ ਨੂੰ ਬਹੁਤ ਬਹੁਤ ਦੁਆਵਾਂ ਤੇ ਬਹੁਤ ਸ਼ੁਭਕਾਮਨਾਵਾਂ। ਫਿਲਹਾਲ ਦੇ ਲਈ ਇੰਨਾ ਹੀ, ਕਰਦੇ ਰਵਾਂਗੇ ਅਪਡੇਟ, ਵੇਖਦੇ ਰਹਿਣਾ cine punjabi. ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।